ਜਲ ਮਹਿ ਮੀਨ ਮਾਇਆ ਕੇ ਬੇਧੇ, ਦੀਪਕ ਪਤੰਗ ਮਾਇਆ ਕੇ ਛੇਦੇ।
ਜਲ
ਮਹਿ ਮੀਨ ਮਾਇਆ ਕੇ ਬੇਧੇ,
ਮੈਂ ਮੀਨ ਮਾਇਆ ਕੇ ਬੇਧੇ। ਜਿਵੇਂ ਜਲ ਦੇ ਵਿੱਚ ਮੱਛੀ ਹੈ, ਮੱਛੀ ਪਾਣੀ ਤੋਂ ਅਲੱਗ ਨਹੀਂ ਹੋ ਸਕਦੀ, ਮਾਇਆ ਕੇ ਬੇਧੇ ਹੀ ਹੈ, ਮਾਇਆ ਨਾਲ ਜੁੜੀ ਹੋਈ ਹੈ, ਉਹਨੂੰ ਪਤਾ ਬਾਹਰ ਮਰ ਜੂਗੀ।
ਦੀਪਕ ਪਤੰਗ ਮਾਇਆ ਕੇ ਛੇਦੇ।
ਪਤੰਗ ਔਰ ਦੀਪਕ, ਦੀਪਕਾ ਪਤੰਗਾ ਆਉਂਦਾ, ਦੀਵੇ ਨਾਲ ਪ੍ਰੇਮ ਕਰਦਾ, ਮੱਛੀ ਪਾਣੀ ਨਾਲ ਪ੍ਰੇਮ ਕਰਦੀ ਹੈ, ਭਾਵੇਂ ਦੀਵਾ ਜਾਲ ਦਿੰਦਾ, ਮਾਇਆ ਦਾ ਛੇਦਾ। ਮਾਇਆ ਦਾ ਪ੍ਰੇਮ ਤਾਂ ਐਸਾ ਹੀ ਹੈ।
ਕਾਮ ਮਾਇਆ ਕੁੰਚਰ ਕੋ ਵਿਆਪੈ, ਭਿੰਗਮ ਭ੍ਰਿੰਗ ਮਾਇਆ ਮੈਂ ਖਾਪੈ।
ਆਮਨਾ ਮਾਇਆ ਕਰਕੇ ਜਿਹੜਾ ਹਾਥੀ ਨੂੰ ਕਾਮ ਵਿਆਪਦਾ, ਹਾਥੀ ਹੈ, ਜਿੰਨਾ ਚਿਰ ਉਹਦਾ ਸਰੀਰ ਹੈ ਓਨਾ ਚਿਰ ਹੈ, ਸਰੀਰ ਜਿੰਨਾ ਚਿਰ ਹੈ ਓਨਾ ਚਿਰ ਇੱਛਾ ਹੈ ਸਾਨੂੰ ਮਾਇਆ ਦੀ, ਚਾਹੇ ਖਾਣ ਦੀ, ਪੀਣ ਦੀ, ਜੋ ਵੀ ਇੱਛਾ, ਪਹਿਨਣ ਦੀ, ਜੋ ਵੀ ਮਾਇਆ ਦੀ ਇੱਛਾ, ਸਰੀਰ ਮਾਇਆ ਦਾ ਇਹਦੇ ਕਰਕੇ ਹੈ। ਬਾਕੀ ਕਿੱਥੇ ਫਿਰ ਕਿਉਂ ਕੁੰਚਰ ਕੋ ਵਿਆਪਾ ਹੈ।
ਹੂੰ ਭਿੰਗਮ
ਹੁਣ ਇਹ ਹੁਣ ਇਹਦੀ ਜੇ ਵਿਆਖਿਆ ਕਰੀਏ ਅਸੀਂ ਕਰ ਲਾਂਗੇ। ਜੇ ਵਿਦਵਾਨ ਦੀ ਭਾਸ਼ਾ ਜੇ ਪੰਕਤੀ ਦੀ ਵਿਆਖਿਆ ਕਰਨੀ ਹੋਵੇ, ਤ੍ਰਿਆ ਚਰਿੱਤਰ ਤੋਂ ਥੱਲੇ ਰਹਿ ਜਾਊਗਾ ਸਾਰਾ ਹੀ, ਸਾਰਾ ਹੀ ਆ ਗਿਆ ਵਿੱਚੇ। ਹੁਣ ਇਹਦੀ ਜਿੰਨੀ ਮਰਜ਼ੀ ਵਿਆਖਿਆ ਕਰ ਲਓ, ਇਹਦੀ ਵਿਆਖਿਆ ਹੋ ਜੂਗੀ। ਇਹ ਸਾਰੇ ਪ੍ਰਸੰਗ ਇਹੋ ਜਿਹੇ ਹੀ ਚੱਲਣਗੇ, ਇਹ ਬ੍ਰਹਮ ਗਿਆਨ ਹੈ, ਇਹਦੇ ਵਿੱਚ ਸਾਰੇ ਹੀ ਚੱਲਣਗੇ। ਜਿਹੜੇ ਲੈਵਲ ਤੇ ਵਿਦਵਾਨ ਖੜੇ ਨੇ ਉਹ ਖੜੇ ਨੇ ਲੋਕ, ਉਹ ਲੈਵਲ ਤੇ ਤਾਂ ਗੁਰਮਤਿ ਵਾਲਾ ਬੰਦਾ ਖੜੇ ਨਹੀਂ ਸਕਦਾ। ਉਹ ਤਾਂ ਪੰਡਤ ਵਾਲੇ ਲੈਵਲ ਤੇ ਖੜੇ, ਪੰਡਤ ਪੰਡਤ ਵੀ ਉਹਦੇ ਉੱਚੇ ਲੈਵਲ ਤੇ ਖੜਾ। ਬਲਕਿ ਅੱਜ ਦੇ ਮਿਸ਼ਨਰੀ ਜਿਹੜੇ ਬੰਦੇ ਨੇ ਨਾ ਸਾਡੇ ਸਿੱਖ, ਇਹ ਤੋਂ ਤਾਂ ਪੰਡਤ ਵੀ ਉੱਚੇ ਲੈਵਲ ਤੇ ਖੜਾ। ਇਹ ਤਾਂ ਪੰਡਤ ਨਾਲ ਵੀ ਥੱਲੇ ਦੇ ਲੈਵਲ ਤੇ ਚਲੇ ਗਏ, ਪੰਡਤ ਤੋਂ ਉੱਚੇ ਲੈਵਲ ਤੇ ਖੜਾ ਧਰਮ ਦੇ ਮਸਲੇ 'ਚ। ਉਹ ਮੰਨੀ ਬੈਠਾ ਪੰਡਤ, ਇਸ ਗੱਲ ਨੂੰ ਮੰਨਦਾ ਕਿ ਵਿਸ਼ਾ ਇੱਕ ਧਰਮ ਦੇ ਸਾਰੇ ਵਿਸ਼ਿਆਂ 'ਚ ਇੱਕ ਵਿਸ਼ਾ ਹੈ। ਧਰਮ ਦੇ ਪੂਰੇ ਜਿਹੜੇ ਵਿਸ਼ੇ ਦੇ ਸਿਲੇਬਸ ਹੈ, ਉਹਦੇ ਵਿੱਚ ਇੱਕ ਆਮ ਵਿਸ਼ਾ ਹੈ ਇੱਕ। ਜਿਵੇਂ ਦੇਸ਼ ਆਟਮ ਪੰਡਤ ਮਹਿਤਾ ਤਾਚਾ ਬਾਹਰ ਅੰਗਨਮ ਵਿਚਾਲੇ ਵਿਸ਼ਾ ਰੱਖਿਆ, ਦੋ ਇੱਧਰ ਨੇ ਦੋ ਇੱਧਰ ਨੇ। ਬਾਹਰ ਅੰਗਨਮ, ਬਾਹਰ ਉੱਥੇ ਜਿੱਥੇ ਇੱਕ ਤਾਂ ਦਾਰੂ ਪੀਂਦੇ ਨੇ ਉਹਨੂੰ ਬਾਹਰ ਕਹਿੰਦੇ ਨੇ, ਬਾਹਰ ਨਹੀਂ ਕਹਿੰਦੇ
ਵੀਰਵਾਰ
ਤੋ ਬੀਅਰ ਬਾਰ ਅੰਗਨਮ ਵਿਹੜਾ, ਉੱਥੇ ਹਰ ਬੜਾਈ ਹੈ,
ਹਾਂ।
ਬੁਰਾਈ ਜੂਆ ਉੱਥੇ ਹੈ, ਪਾਂਡਵ ਜੂਆ ਖੇਡਦੇ ਤੇ ਅੱਜ ਤਾਂ ਅਸੀਂ ਬੁਰਾ ਸਮਝਦੇ, ਧਰਮ ਦਾ ਅੰਗ ਹੈ। ਧਰਮ ਦਾ ਅੰਗ ਜੂਏ ਨੂੰ ਬਣਾ ਕੇ ਇਹ ਯੁਧਿਸ਼ਠਰ ਨੂੰ ਧਰਮ ਪੁੱਤਰ ਡਿਕਲੇਅਰ ਕੀਤਾ ਹੋਇਆ। ਕ੍ਰਿਸ਼ਨ ਦੀ ਔਲਾਦ ਸਾਰੀ ਸ਼ਰਾਬ ਪੀਂਦੀ ਹੈ, ਦਿਖਾਈ ਹੋਈ ਹੈ। ਕ੍ਰਿਸ਼ਨ ਦਾ ਪੁਜਾਰੀ ਹੈ ਪੰਡਤ, ਉਹਦੀ ਔਲਾਦ ਸਾਰੀ ਸ਼ਰਾਬ ਪੀਂਦੀ ਹੈ। ਬ੍ਰਾਹਮਣ ਨੇ ਇੱਕ ਸੌ ਛੱਬੀ ਕਿਸਮ ਦੀ ਸ਼ਰਾਬ ਦੇ ਨੁਸਖੇ ਵੇਦ ਦੇ ਵਿੱਚ ਲਿਖੇ ਹੋਏ ਨੇ। ਇਹ ਤਾਂ ਸਭ ਮੌਕੇ ਦੇ ਹਿਸਾਬ ਨਾਲ ਪ੍ਰਚਾਰ ਕਰਦੇ ਨੇ ਲੋਕ। ਜਿਹੋ ਜਿਹਾ ਰਾਜਾ ਕਹਿੰਦਾ ਉਹੋ ਜਿਹਾ ਪ੍ਰਚਾਰ ਕਰ ਦਿੰਦੇ ਨੇ। ਕਦੇ ਕਿਸੇ ਚੀਜ਼ ਨੂੰ ਲੁਕੋ ਲੈਂਦੇ ਨੇ, ਕਦੇ ਉਹਨੂੰ ਬਾਹਰ ਕੱਢ ਲੈਂਦੇ ਨੇ। ਉਸੇ ਚੀਜ਼ ਨੂੰ ਲੁਕੋ ਲੈਣਾ ਕੋਈ ਟਾਈਮ ਵਾਸਤੇ। ਹੁਣ ਪਿੱਛੇ ਕਹਿੰਦੇ ਰਹੇ ਬਰਥ ਕੰਟਰੋਲ ਕਰੋ ਜੀ, ਆਬਾਦੀ ਘਟਾਓ। ਹੁਣ ਕਹਿਣ ਲੱਗੇ ਕਈ ਕਿ ਆਬਾਦੀ ਵਧਣੀ ਚਾਹੀਦੀ ਹੈ। ਹੁਣ ਕਾਹਦੇ ਕਹਿਣ ਲੱਗੇ? ਇਹ ਵਿਦਵਾਨ ਕਦੋਂ ਕੀ ਕਹਿ ਦੇਣ, ਇਹਨਾਂ ਦਾ ਕੀ ਇਤਬਾਰ ਹੈ, ਇਹਨਾਂ ਦੀ ਬੁੱਧੀ ਕਿੰਨੀ ਹੁੰਦੀ ਹੈ। ਸਾਰੀ ਦੁਨੀਆ ਜਿੱਥੇ ਖੜੀ ਹੈ ਉੱਥੇ ਮੌਤ ਦੇ ਸਿਵਾ ਅੱਗੇ ਕੁਝ ਨਹੀਂ ਹੈ। ਇਹ ਵਿਦਵਾਨਾਂ ਦੀ ਕਿਰਪਾ ਹੀ ਹੈ, ਇਹ ਵਿਦਵਾਨਾਂ ਦੀ ਦੇਣ ਹੈ। ਅਸ਼ਾਂਤੀ ਵਰਲਡ ਦੀ ਵਿਦਵਾਨਾਂ ਦੀ ਦੇਣ। ਕਿੰਨੀਆਂ ਗੱਲਾਂ ਕਹਿੰਦੇ ਨੇ, ਅੱਜ ਜਿਹੜੀ ਗੱਲ ਕਹਿੰਦੇ ਨੇ ਚਾਰ ਸਾਲ ਬਾਅਦ ਗੱਲ ਨਹੀਂ ਜੀ, ਇਹ ਤਾਂ ਗਲਤ ਹੋ ਗਈ। ਇਹ ਤਾਂ ਹੈ ਹੀ ਦੇ ਵਿਦਵਾਨ, ਇਹਨਾਂ ਦੀ ਕੋਈ ਗੱਲ ਠੋਸ ਹੁੰਦੀ ਹੋਈ ਨਹੀਂ। ਦ੍ਰਿਸ਼ਟੀ ਜਾਂ ਤਾਂ ਲੋਭ ਰੱਖ ਕੇ ਗੱਲ ਕਰਦੇ ਨੇ, ਕਪਟ ਰੱਖ ਕੇ ਗੱਲ ਕਰਦੇ ਨੇ, ਮਾਇਆਧਾਰੀ ਹੁੰਦੇ ਨੇ। ਇਹਨਾਂ ਦੀ ਕੀ ਹੈ? ਅੱਜ ਕਈ ਕਹਿਣ ਲੱਗੇ ਲੋਕ, ਹਿੰਦੂ ਕਹਿਣ ਲੱਗੇ ਵੀ ਬੱਚੇ ਜ਼ਿਆਦਾ ਪੈਦਾ ਕਰੋ, ਮੁਸਲਮਾਨਾਂ ਦੀ ਆਬਾਦੀ ਜ਼ਿਆਦਾ ਹੋ ਗਈ। ਜਾਂ ਸੁੱਤੇ ਪਏ ਤੇ ਪਹਿਲਾਂ ਮੁਸਲਮਾਨ ਐਡੇ ਸਿਆਣੇ ਨੇ ਪਹਿਲਾਂ ਦੇ ਰੱਖਿਆ ਵੀ ਸਾਡੇ ਤਾਂ ਜੀ ਇਸਲਾਮ ਦੇ ਵਿੱਚ ਖਿਲਾਫ ਹੈ।
ਪਰਿਵਾਰ ਨਹੀਂ ਹੋਈ।
ਹਾਂ, ਪਰਿਵਾਰ ਨਿਯੋਜਨ ਇਹ ਤਾਂ ਪਰਮੇਸ਼ਰ ਦੀ ਦੇਣ ਹੈ, ਬੱਚੇ ਜਿਹੜਾ ਰਿਜ਼ਕ ਉਹਨੇ ਭੇਜਣਾ, ਸਾਡੀ ਜ਼ਿੰਮੇਵਾਰੀ ਨਹੀਂ ਹੈ। ਉਹ ਚੱਲੇ ਕੁਰਾਨ ਤੇ, ਉਹ ਮੂਹਰੇ ਨਿਕਲ ਕੇ ਭੇਜਣਗੇ। ਸਮੇਂ ਸਮੇਂ ਸਿਰ ਬਦਲਦੇ ਰਹੇ ਨੇ ਆਪਣੀ ਮਰਜ਼ੀ ਦੇ ਕਾਨੂੰਨ ਹੁੰਦੇ ਹੋਏ ਨਾਲ ਦਾ ਹੈ।
ਕਾਮ ਮਾਇਆ
ਕਾਮ ਮਾਇਆ ਕੁੰਚਰ ਕੋ ਵਿਆਪੈ,
ਆ ਮਾਇਆ ਹੈ, ਕਾਮਨਾ ਮਾਇਆ ਦੇ ਸਰੀਰ ਵਾਸਤੇ ਹੀ ਹੈ। ਕੁੰਚਰ ਦੇ ਵਿੱਚ ਵੱਧ ਜਾਂਦੀ ਹੈ, ਕੁੰਚਰ ਨੂੰ ਭੁੱਖ ਵੀ ਜ਼ਿਆਦਾ ਲੱਗਦੀ ਹੈ। ਦੇਖੋ ਨਾ, ਕੁੰਚਰ ਦਾ ਸਰੀਰ ਹੀ ਵੱਡਾ, ਸਰੀਰ ਵੱਡਾ, ਮਾਇਆ ਵੱਡੀ ਉਹਦੇ ਚ। ਮਾਇਆ ਦਾ ਵਿਆਪਣਾ, ਹਰ ਤਰ੍ਹਾਂ ਦੀ ਮਾਇਆ ਦੀ ਭੁੱਖ ਵਿਆਪਣਾ, ਲੋੜ ਮਾਇਆ ਦੀ ਇੱਛਾ ਹੈ, ਲੋੜ ਵਿਆਪੈ।
ਭਿੰਗਮ ਭ੍ਰਿੰਗ ਮਾਇਆ ਮੈਂ ਖਾਪੈ।
ਬ੍ਰਹਮ
ਭਿੰਗਮ ਭ੍ਰਿੰਗ
ਭਿੰਗਮ।
ਪੋਏ ਅੰਗਮ ਸੱਪ ਹੁੰਦਾ, ਭ੍ਰਿੰਗ ਆ ਪਤੰਗੇ ਜਿਹੜੇ ਉੱਡਦੇ ਨੇ ਮਾਇਆ ਦੇ ਵਿੱਚ ਜੰਮਦੇ ਨੇ, ਮਾਇਆ 'ਚ ਮਰ ਜਾਂਦੇ।
ਮਾਇਆ ਮੈਂ ਖਾਪੈ।
ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ।
ਦੇਖੋ, ਹਾਥੀ ਭ੍ਰਮ ਭਿੰਗ ਭੁਜੰਗਮ ਭ੍ਰਿੰਗ ਤਿੰਨ ਆਏ ਨੇ। ਅਸਲ ਦੇ ਵਿੱਚ ਗਾਹਾਂ ਇਹ ਸਰੀਰ ਦੀਆਂ ਕੈਟਾਗਰੀਆਂ ਦੀ ਗੱਲ ਨਹੀਂ ਆਈ। ਹਾਥੀ ਦਾ ਕਹਿੰਦੇ ਨੇ ਜਿਹੜਾ ਹੰਕਾਰੀ ਹੈ, ਹੰਕਾਰੀ ਹਾਥੀ ਦੇ ਸੈਂਸ ਵਿੱਚ ਹੋ ਗਿਆ।
ਹਾਂਜੀ। ਭੰਗਮ
ਭੁਜੰਗਮ ਉਹ ਹੈ ਜਿਵੇਂ ਮਨ, ਜਿਵੇਂ ਬਾਈ ਧਾਰੀਆਂ ਨੇ ਕਿਲਾ ਛਡਾ ਲਿਆ, ਡੰਗ ਮਾਰਿਆ ਪਿੱਛੋਂ, ਕਿਲਾ ਛਡਾ ਲਿਆ ਪਿੱਛੋਂ ਡੰਗ ਮਾਰਿਆ, ਇਹ ਭੁਜੰਗਮ ਦਾ ਸੁਭਾਅ ਹੈ।
ਸੱਪ ਦੀ ਕਟਾ।
ਸੱਪ ਦੀ ਕੈਟਾਗਰੀ ਆ ਗਈ। ਮਿੱਠਾ ਬਣ ਕੇ ਛਡਾ ਲਿਆ ਕਿਲਾ, ਪਿੱਛੇ ਧੋਖਾ ਕਰ ਲਿਆ।
ਭ੍ਰਿੰਗ
ਪ੍ਰਿੰਗ ਮਾਰੋ ਉਡਾਰੀਆਂ ਮਾਰ ਰਿਹਾ ਜਿਹੜਾ ਭੌਰਾ, ਪ੍ਰਿੰਗ ਭੌਰਾ ਨਹੀਂ ਹੁੰਦਾ।
ਭੌਰਾ
ਹਾਂ, ਉੱਡਣ ਵਾਲਾ ਜਾਨਵਰ ਜਿਹੜਾ ਲਾਈਟ ਤੇ ਉੱਡਦਾ ਹੈ, ਭੌਰਾ ਹੁੰਦਾ, ਪਤੰਗਾ ਪਤੰਗੋ
ਪਤੰਗਾ।
ਭ੍ਰਿੰਗ ਮਾਇਆ ਮੈਂ ਖਾਪੈ।
ਮਾਇਆ ਮੇ ਖੱਪ ਹੈ। ਜਿਹੜਾ ਵਿਦਵਾਨ ਹੈ ਭ੍ਰਿੰਗ ਹੈ, ਭ੍ਰਿੰਗ ਪਤੰਗ ਉਹ ਉੜਦੇ ਨਹੀਂ ਹਨ ਜਿਹੜੇ ਨਹੀਂ ਥੋੜੇ ਗਿਆਨ ਵਾਲੇ ਲੋਕ, ਅੱਧ ਵਿਚਾਲੇ ਗਿਆਨ ਵਾਲੇ ਲੋਕ ਨੇ ਜਿਹੜੇ ਵਿਦਵਾਨ ਨੇ, ਉਹ ਭ੍ਰਿੰਗ ਪਤੰਗ।
ਘਟ ਗਿਆ।
ਥੋੜਾ ਮੋਮਬੱਤੀ ਦੇਖੀ, ਲਾਈਟ ਦੇਖੀ, ਭੱਜ ਕੇ ਜਾਂਦੇ ਚਾਹੇ ਮਰ ਜਾਣ। ਥੋੜੀ ਲਾਈਟ ਤੋਂ ਪ੍ਰਭਾਵਿਤ ਹੋਣ ਵਾਲੇ ਇਹ ਭ੍ਰਿੰਗ ਪਤੰਗ ਹੁੰਦੇ ਨੇ। ਸੰਤਾਂ ਤੋਂ ਪ੍ਰਭਾਵਿਤ ਹੋ ਜਾਣ, ਜਿਹੜੇ ਸੂਰਜ ਤੋਂ ਪ੍ਰਭਾਵਿਤ ਹੁੰਦੇ ਨੇ ਲੋਕ, ਭ੍ਰਿੰਗ ਪਤੰਗ ਜਿਹੜੇ ਇਹ ਚੀਜ਼ਾਂ ਨੇ ਉੱਥੇ ਨਹੀਂ ਬਾਹਰ ਆਉਂਦੀਆਂ ਜਿੱਥੇ ਜਾਂ ਸੂਰਜ ਹੁੰਦਾ। ਐਨੀ ਲਾਈਟ ਬਰਦਾਸ਼ਤ ਨਹੀਂ ਇਹਨਾਂ ਨੂੰ।
ਜਿਨ੍ਹਾਂ ਕੇ ਜਾਕੀ
ਜਿਹੜੇ ਲੋਕ ਸੰਤਾਂ ਦੇ ਦੀਵਾਨਾਂ ਜਾਂਦੇ ਨੇ, ਛੋਟੇ ਛੋਟੇ ਜਿਹੜੇ ਜਿੱਥੇ ਗਿਆਨ ਥੋੜਾ ਗਿਆਨ ਹੋਵੇ ਉੱਥੇ ਜਾ ਕੇ ਖੁਸ਼ ਨੇ, ਉਹ ਇਹ ਉਹਨਾਂ ਦੀਆਂ ਕੈਟਾਗਰੀਆਂ ਨੇ।
ਰਿੰਗ ਪਤੰਗਾ।
ਜਾਂ ਤਾਂ ਹਾਥੀ ਨੇ, ਉਹ ਹੰਕਾਰੀ ਨੇ ਆਪ, ਉਹਨਾਂ ਦੇ ਪ੍ਰਬੰਧਕ ਉਹ ਨੇ, ਉਹ ਤਾਂ ਹਾਥੀ ਦੀ ਕੈਟਾਗਰੀ ਜਾ ਗਏ, ਪ੍ਰਬੰਧਕ ਔਰ ਸੰਤ ਹਾਥੀ ਦੀ ਕੈਟਾਗਰੀ ਜਾ ਗਏ, ਬਾਕੀ ਭ੍ਰਿੰਗ ਪਤੰਗੇ ਨੇ ਜਿਨ੍ਹਾਂ ਨੇ ਪ੍ਰਭਾਵਿਤ ਹੋ ਕੇ ਉਹਨਾਂ ਦੇ ਉਹ ਛੈਣੇ ਛੁਣੇ ਜਾਂ ਤੇ ਆ ਉਹਨਾਂ ਤੇ ਉਹਨਾਂ ਤੇ ਕੁਝ ਵੀ ਲੈ ਲੈ ਚਾਹੇ ਸਾਰਾ ਹੀ ਜਾਇਦਾਦਾਂ ਵੀ ਦੇ ਦਿੰਦੇ ਨੇ, ਜਿਨ੍ਹਾਂ ਦੀਆਂ ਗਹਿਣੇ ਲਾ ਕੇ ਦੇ ਦੇਣੇ, ਐ ਉਹ ਐ
ਜਿਹਨਾਂ ਕੇ ਜਾਕੀ ਭੇਡਾਂ
ਨਹੀਂ ਉਹਦੇ ਤੇ ਕੁਰਬਾਨ ਹੋ ਜਾਣਾ। ਪਤੰਗਾ ਆਪਣੇ ਆਪ ਨੂੰ ਕੁਰਬਾਨ ਨਹੀਂ ਕਰ ਦਿੰਦਾ। ਥੋੜੀ ਰੋਸ਼ਨੀ ਤੇ ਆਪਣਾ ਆਪਾ ਕੁਰਬਾਨ ਕਰ ਦੇਣਾ, ਥੋੜੇ ਗਿਆਨ ਤੇ ਹੀ ਪ੍ਰਭਾਵਿਤ ਹੋ ਕੇ ਆਪਣਾ ਆਪਾ ਖੋ ਦੇਣਾ। ਸਮਝ ਲੱਗੀ ਗੱਲ ਦੀ ਕੀ ਹੈ? ਜਿੱਥੇ ਜੇ ਤੁਸੀਂ ਤੱਤ ਗਿਆਨ ਦੀ ਗੱਲ ਕਰੋਗੇ ਉੱਥੇ ਨਹੀਂ ਜਾਣਾ ਉਹਨਾਂ ਨੇ, ਫਿਰ ਨਿਕਲਣਾ ਨਹੀਂ ਕੱਢ ਚੋਂ ਬਾਹਰ, ਫਿਰ ਫਿਰ ਨਹੀਂ ਮੰਨਦੇ। ਉਹ ਬਰਦਾਸ਼ਤ ਨਹੀਂ, ਇੰਨੀ ਲਾਈਟ ਨਹੀਂ ਬਰਦਾਸ਼ਤ, ਥੋੜੀ ਲਾਈਟ ਬਰਦਾਸ਼ਤ ਹੈ ਉਹਨਾਂ ਨੂੰ। ਥੋੜੀ ਲਾਈਟ ਵਾਲੇ ਲੋਕ ਲੁੱਟੀ ਜਾਂਦੇ ਉਹਨਾਂ ਨੂੰ, ਵੱਡੀ ਲਾਈਟ ਉਹਨੂੰ ਬਰਦਾਸ਼ਤ ਹੈ ਨਹੀਂ। ਸੂਰਜ ਦੀ ਲਾਈਟ ਬਾਹਰ ਨਹੀਂ ਨਿਕਲਦੇ ਉਹ, ਸੂਰਜ ਵੱਲ ਨੂੰ ਨਹੀਂ ਭੜਕ ਪਤੰਗ ਸੂਰਜ ਵੱਲ ਨੂੰ ਜਾਣ ਉੜ ਕੇ, ਉਹ ਕਹਿੰਦੇ ਨਹੀਂ ਜਾਂਦੇ ਉੱਥੇ ਨੂੰ। ਇੱਥੇ ਮੋਮਬੱਤੀ ਜਾਲ ਦੋ ਤਾਂ ਹੀ ਉਹ ਕਹਿੰਦਾ ਨਾ, ਕਹਿੰਦਾ ਵੀ ਤੂੰ ਹਾਂ, ਕਹਿੰਦਾ ਸ਼ਮਾ ਦਿਨ ਮੇਂ ਜਲੇ ਤਾਂ ਮੈਂ ਆਤਾ ਨਹੀਂ, ਤੇ ਦਿਨ ਨੂੰ ਜਾਲੋਗੇ ਮੋਮਬੱਤੀ ਫਿਰ ਤਾਂ ਹੁੰਦਾ ਨਹੀਂ।
ਸ਼ਮਾ ਦਿਨ ਮੇਂ ਜਲ ਜਲ ਆਸ ਕੋ ਰਾਤ।
ਮੈਂ ਤਾਂ ਰਾਤ ਦੀ ਸਿਆਹੀ ਦੇ ਵਿੱਚ ਜੇ ਸ਼ਮਾ ਚਾਨਣ ਕਰਦੀ ਉਹਨੂੰ ਬੁਝਾਉਣ ਜਾਂਦਾ। ਮੈਨੂੰ ਤਾਂ ਰਾਤ ਦੀ ਸਿਆਹੀ ਚੰਗੀ ਲੱਗਦੀ ਹੈ, ਹਨੇਰਾ ਚੰਗਾ ਲੱਗਦਾ, ਉਹ ਸ਼ਮਾ ਵੀ ਡਿਸਟਰਬ ਕਰਦੀ ਹੈ ਮੋਮਬੱਤੀ। ਮੈਂ ਕਹਿੰਦਾ ਉਹਨੂੰ ਬੁਝਾਓ ਪਰੇ, ਬੁਝਾਉਣ ਜਾਂਦਾ ਉਹਨੂੰ, ਬੁਝਾਉਣ ਜਾਂਦਾ ਮੈਂ ਉਹ ਜਾਂਦਾ। ਹਾਂਜੀ,
ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ।
ਮਾਇਆ ਐਸੀ ਮੋਹਣੀ ਭਾਈ ਹੈ ਭਾਈ, ਐਸੀ ਮੋਹਣੀ ਹੈ ਮਾਇਆ ਜਿਹਨੇ ਜੀਵ ਨੇ ਸਾਰੇ ਉਹਦੇ ਮਨ ਡੋਲਦੇ ਨੇ, ਇਹਨੂੰ ਦੇਖ ਕੇ ਡੋਲ ਜਾਂਦੇ ਨੇ ਸਾਰੇ ਜੀ।
ਪੰਖੀ ਮਿਰਗ ਮਾਇਆ ਮੈਂ ਰਾਤੇ, ਸਾਕਰ ਮਾਖੀ ਅਧਿਕ ਸੰਤਾਪੇ।
ਮਿਰਗ ਪੰਖੀ ਹੈ, ਇਹ ਮਾਇਆ ਦੇ ਵਿੱਚ ਰਤੇ ਹੋਏ ਨੇ।
ਰਾਤੇ ਸਾਕਰ ਮਾਖੀ ਅਧਿਕ ਸੰਤਾਪ, ਸਾਕਰ
ਮੱਖੀ ਔਰ ਸ਼ੱਕਰ, ਸ਼ੱਕਰ ਮਿੱਠਾ, ਗੁੜ ਗੁੜ ਸ਼ੱਕਰ, ਗੁੜ ਸ਼ੱਕਰ ਮੱਖੀ ਨੂੰ ਬੜਾ ਪਰੇਸ਼ਾਨ ਕਰਦਾ। ਮੱਖੀ ਜਦ ਮਰ ਜਾਵੇ ਸ਼ੱਕਰ ਤੇ ਗੁੜ ਤੇ ਜਾਂਦੀ ਹੈ,
ਅਧਿਕ ਸੰਤਾਪੇ।
ਸੰਤਾਪੇ। ਜੇ ਕੋਈ ਮੱਖੀ ਨੂੰ ਰੋਕੇ ਬੜਾ ਔਖਾ ਉਹਨੂੰ ਹੁੰਦਾ ਵੀ ਸੀਰੇ ਤੇ ਮੈਨੂੰ ਬੈਠਣ ਨਹੀਂ ਦਿੰਦਾ।
ਤੁਰੇ ਉਸ਼ਟ ਮਾਇਆ ਮੈਂ ਭੇਲਾ, ਸਿੱਧ ਚੁਰਾਸੀ ਮਾਇਆ ਮੈਂ।
ਤੁਰੇ ਘੋੜੇ, ਤੁਰੇ ਘੋੜੇ ਹੁੰਦੇ, ਉਸ ਊਠ
ਤੁਰੇ ਉਸ਼ਟ ਮਾਇਆ ਮੈਂ ਭੇਲਾ,
ਇਹ ਵੀ ਮਾਇਆ ਦੇ ਵਿੱਚ ਮਸਤ ਰਹਿੰਦੇ ਨੇ।
ਸਿੱਧ ਚੁਰਾਸੀ ਮਾਇਆ ਮੈਂ ਖੇਲਾ।
ਇਹ ਵੀ ਚੁਰਾਸੀ ਸਿੱਧ ਨੇ ਜਿਹੜੇ ਮਾਇਆ 'ਚ ਖੇਲੇ ਨੇ, ਉਹ ਪਸ਼ੂਆਂ ਵਾਂਗੂ ਖੇਲੇ ਨੇ। ਪਸ਼ੂ ਬਿਰਤੀ ਸੀ ਉਹਨਾਂ ਦੀ, ਪਸ਼ੂ ਬਿਰਤੀ ਤੋਂ ਉੱਤੇ ਨਹੀਂ ਉੱਠੇ। ਸਰੀਰ ਨਾਲ ਜੁੜ, ਜਿਹੜਾ ਸਰੀਰ ਨਾਲ ਜੁੜਿਆ ਪਸ਼ੂ ਬਿਰਤੀ ਹੈ। ਕਿਸੇ ਪਸ਼ੂ ਦੀ ਕੈਟਾਗਰੀ ਨਹੀਂ ਦੱਸੀ ਉਹਨਾਂ ਦੀ ਵੀ ਕਿਹੜੇ ਪਸ਼ੂ ਦੀ ਕੈਟਾਗਰੀ 'ਚ ਨੇ, ਪਰ ਸਰੀਰ ਤੋਂ ਉੱਪਰ ਨਹੀਂ ਉੱਠ ਸਕੇ, ਮਾਇਆ ਤੋਂ ਉੱਪਰ ਨਹੀਂ ਉੱਠ ਸਕੇ। ਉਹ ਸ਼ਬਦ ਨਾਲ ਅੰਦਰਲੇ ਨਾਲ ਨਹੀਂ ਜੁੜ ਸਕੇ, ਸਰੀਰ ਦੇ ਸ਼ਬਦ ਨਾਲ ਜੁੜੇ ਰਹੇ। ਸਰੀਰ ਦੇ ਜਿਹੜੇ ਸ਼ਬਦ ਨੇ ਪੈਦਾ ਹੁੰਦੇ, ਸਰੀਰ ਦੇ ਅੰਦਰ ਹੀ ਖੋਜ ਰਹੇ ਨੇ ਸਰੀਰ ਦੇ ਵਿੱਚੋਂ, ਮਾਇਆ ਵਿੱਚ ਖੇਲਾ।
ਛੇ ਜਤੀ ਮਾਇਆ ਕੇ ਬੰਦਾ, ਨਵੇਂ ਨਾਥ ਸੂਰਜ ਅਰ ਚੰਦਾ।
ਛੇ ਜਤੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਛੇ ਜਤੀ ਮੰਨਦੇ, ਉਹ ਵੀ ਮਾਇਆ ਦੇ ਵਿੱਚ ਬੰਦੇ ਨੇ ਔਰ ਸਰੀਰ ਦੇਹਧਾਰੀ ਹੋ ਸੀ, ਉਹ ਮਾਇਆ ਦੇ ਨਾਲ ਜੁੜੇ ਹੀ ਰਹੇ ਨੇ, ਆਪਣੇ ਆਪ ਖੁੱਲੇ ਨਹੀਂ ਮਾਇਆ ਤੋਂ।
ਛੇ ਜਤੀ ਮਾਇਆ ਕੇ ਬੰਦਾ, ਨਵੇਂ ਨਾਥ ਸੂਰਜ ਅਰ ਚੰਦਾ।
ਨਵੇਂ ਨਾਥ ਨਵੇਂ ਨਾਥ ਸੂਰਜ ਔਰ ਚੰਦਾ,
ਤਪੇ ਰਖੀਸਰ ਮਾਇਆ ਮੈਂ ਸੂਤਾ।
ਜਿੰਨੇ ਤਪੇ ਹੋਏ ਨੇ, ਜਿੰਨੇ ਰਿਸ਼ੀ ਮੁਨੀ ਹੋਏ ਨੇ, ਸਾਰੇ ਮਾਇਆ 'ਚ ਸੁੱਤੇ ਰਹੇ ਨੇ,
ਰਖੀਸਰ ਤਪੇ ਰਖੀਸਰ ਮਾਇਆ ਮੈਂ ਸੂਤਾ,
ਮਾਇਆ 'ਚ ਸੁੱਤੇ ਰਹੇ ਨੇ। ਉਹ ਭਗਤ ਨਹੀਂ ਹੋਇਆ ਇਹਨਾਂ 'ਚ ਕੋਈ, ਸਿੱਧਾਂ 'ਚ ਕੋਈ ਭਗਤ ਨਹੀਂ ਹੋਇਆ।
ਮਾਇਆ ਮੈਂ ਕਾਲ ਅਰ ਪੰਚ ਦੂਤਾ।
ਕਾਲ ਅਰ ਪੰਚਦੂਤ ਮਾਇਆ ਦੇ ਵਿੱਚ ਹੀ ਹੁਕਮ ਹੈ ਜਿਹੜਾ ਮਾਇਆ ਦੇ ਅੰਦਰ ਹੈ, ਮਾਇਆ ਤੋਂ ਪਰੇ ਨਹੀਂ ਹੈ ਉਹ। ਔਰ ਪੰਚ ਦੂਤ, ਪੰਚ ਦੂਤ ਕਿਹੜੇ ਨੇ? ਪੰਜੇ ਵਿਕਾਰ। ਪੰਜੇ ਵਿਕਾਰ ਵੀ ਮਾਇਆ ਦੇ ਅੰਦਰ ਨੇ, ਮਾਇਆ ਤੋਂ ਬਾਹਰ ਨਿਕਲਦੀ ਸਾਰ ਪੰਜ ਵਿਕਾਰ ਨਹੀਂ ਜਾ ਸਕਦੇ ਪਰੇ। ਆਤਮਾ ਨਾਲ ਪੰਜ ਵਿਕਾਰਾਂ ਦਾ ਕੋਈ ਸੰਬੰਧ ਨਹੀਂ। ਜਿੰਨਾ ਚਿਰ ਦੇਹ ਸਰੀਰ ਮਾਇਆ ਦਾ, ਮਾਇਆ ਦੇ ਵਿਕਾਰਾਂ ਦਾ ਵੀ ਮਾਇਆ ਨਾਲ ਸਰੀਰ ਨਾਲ ਸੰਬੰਧ ਹੈ। ਹਾਂ,
ਸੁਆਨ ਸਿਆਲ ਮਾਇਆ ਮੈਂ ਰਾਤਾ,
ਸਵਾਨ ਕੁੱਤਾ, ਸਿਆਲ ਗਿੱਦੜ, ਮਾਇਆ ਮੇ ਰਾਤਾ, ਇਹ ਵੀ ਮਾਇਆ ਦਾ ਹੀ ਹੈ, ਮਾਇਆ ਦੇ ਵਿੱਚ ਹੀ ਹੈ ਸਵਾਨ।
ਬੰਤਰ ਚੀਤੇ ਅਰ ਸਿੰਘਾਤਾ।
ਬੰਦਰ ਹੋਏ, ਚਿੱਤੇ ਹੋਏ, ਔਰ ਜਿਹੜੇ ਉਹ ਬਾਰਾਂ ਸਿੰਘੇ ਹੋਏ, ਸਿੰਘਾਤਾ।
ਮੰਝਾਰ ਗਾਡਰ ਅਰ ਲੂਬਰਾ,
ਹਾਂ, ਬਾਜ਼ਾਰ ਬਿੱਲਾ, ਬਿੱਲਾ ਹੁੰਦਾ ਨਾ, ਗਾਡਰ ਗਿੱਦੜ,
ਗਾਡਰ ਅਰ ਲੂਬਰਾ।
ਆਲੂ ਬੜਾ ਲੂੰਬੜ ਹੁੰਦਾ, ਪਰ ਕੇ ਬਘਿਆੜ ਹੁੰਦਾ ਗਾਡਰ, ਗਿੱਦੜ ਸਿਆਰ ਹੁੰਦਾ, ਗਾਡਰ ਲੂੰਬੜਾ ਲੂੰਬੜ ਲੂੰਬੜੀ। ਹਾਂ,
ਬਿਰਖ ਮੂਲ ਮਾਇਆ ਮੈਂ ਪਰਾ,
ਬਿਰਖ
ਮੂਲ ਮਾਇਆ ਮੈਂ ਪਰਾ।
ਮੂਲ ਰੂਪ ਦੇ ਵਿੱਚ ਮਾਇਆ ਦੇ ਵਿੱਚ ਸਾਰੇ ਮਾਇਆਧਾਰੀ ਨੇ। ਇਹ ਦੇਖੋ ਸਾਰੇ ਜੀਵ ਨੇ, ਜੀਵ ਤੇ ਉਹ ਵੀ ਜੀਵ ਨੇ, ਇਹ ਵੀ ਜੀਵ ਨੇ, ਉਹ ਵੀ ਮਾਇਆ ਚ ਨੇ। ਜੈ ਜੇ ਉਹ ਬਿਰਛ ਨੇ ਜਾਂ ਉਹ ਨੇ, ਉਹ ਜਿਹੇ ਉਹ ਜਿਹਾ ਆਦਮੀ ਨੂੰ ਕਹ ਤੂੰ ਹੈ, ਜੇ ਮਾਇਆ ਨਾਲ ਜੁੜਿਆ ਹੋਇਆ ਇਹ ਜਿਹਾ ਹੀ ਹੈ ਤੂੰ, ਪਸ਼ੂ ਬਿਰਤੀ ਹੋਈ ਹੈ।
ਪਸ਼ੂ ਬਿਰਤੀ ਹੈ ਸਾਰੀ।
ਮਾਇਆ ਅੰਤਰ ਭੀਨੇ ਦੇਵ, ਸਾਗਰ ਇੰਦਰਾ ਅਰ ਧੁਰ ਦੇਵ।
ਬਾਕੀ ਰਹੇ ਦੇਵਤੇ, ਉਹ ਵੀ ਮਾਇਆਧਾਰੀ ਨੇ, ਮਾਇਆ ਵਿੱਚ ਨੇ, ਪੀਲੇ ਮਾਇਆ ਦੇ ਪਿੱਛੇ ਰਹੇ ਨੇ, ਮਾਇਆ ਤੋਂ ਪਰੇ ਨਹੀਂ ਗਏ। ਹਾਂ, ਪੀਲੇ ਸੁਰ ਦੇਵ, ਸੁਰ ਔਰ ਦੇਵਤੇ। ਹਾਂ,
ਮਾਇਆ ਅੰਤਰ ਭੀਨੇ ਦੇਵ, ਸਾਗਰ ਇੰਦਰਾ ਅਰ ਧਰ ਦੇਵ।
ਸਾਗਰ ਇੰਦਰਾ ਔਰ ਧਰ ਦੇਵ, ਇੰਦਰ ਰਾਜੇ ਤੋਂ ਲੈ ਕੇ ਸਾਰੇ ਇਹ ਮਾਇਆ ਦੇ ਵਿੱਚ ਹੀ ਰਹੇ ਹਿੰਦੁਸਤਾਨ। ਮਾਇਆ ਤੋਂ ਅੱਗੇ ਦੀ ਗੱਲ ਕਿਸੇ ਕੋਲ ਹੈ ਉਹ ਨਹੀਂ, ਮਾਇਆ ਤੋਂ ਪਰੇ ਦਾ ਗਿਆਨ ਕਿਸੇ ਕੋਲ ਹੈ ਹੀ ਨਹੀਂ। ਮਾਇਆ ਦੇ ਅੰਦਰ ਅੰਦਰ ਹੀ ਗਿਆਨ ਹੈ ਸਾਰਿਆਂ ਕੋਲ। ਮਾਇਆ ਦੇ ਅੰਦਰ ਅੰਦਰ ਹੀ ਕਰਾਮਾਤਾਂ ਨੇ, ਮਾਇਆ ਦੇ ਅੰਦਰ ਅੰਦਰ ਹੀ ਸਾਰਿਆਂ ਦੇ ਕੋਲ ਲੈਣ ਦੇਣ। ਜੋ ਵੀ ਪਦਾਰਥ ਨੇ ਮਾਇਆ ਦੇ ਅੰਦਰ ਅੰਦਰ ਨੇ, ਯਾਰ ਪਦਾਰਥ ਇਹਨਾਂ ਕੋਲ।
ਕਹਿ ਕਬੀਰ ਜਿਸ ਉਦਰ ਤਿਸ ਮਾਇਆ, ਤਬ ਛੂਟੇ ਜਬ ਸਾਧੂ ਪਾਇਆ।
ਹਾਂ, ਉਧਰ ਤੇ ਮਾਇਆ, ਜਿੱਥੇ ਪੇਟ ਹੈ ਉੱਥੇ ਮਾਇਆ, ਜਿੱਥੇ ਕੋਈ ਚੀਜ਼ ਖਾ ਕੇ ਹਜਮ ਕਰਕੇ ਸਰੀਰ ਵੱਧਦਾ ਉੱਥੇ ਮਾਇਆ, ਉਹਨੂੰ ਮਾਇਆ ਕਹਿੰਦੇ। ਜਿਸ ਉਦਰ ਤਿਸ ਮਾਇਆ
ਤਬ ਛੂਟੇ ਜਬ ਸਾਧੂ ਪਾਇਆ।
ਛੁਟਕਾਰਾ ਕਰ ਦਿੰਦਾ। ਜਾਂ ਸਾਧੂ ਜਿਹੜਾ ਅੰਦਰਲਾ ਇਹਦਾ ਮੂਲ ਹੈ, ਉਹ ਕੌਣ ਹੈ? ਸਾਧੂ। ਸਾਧੂ ਛੁੱਟਿਆ ਹੋਇਆ ਮਾਇਆ ਤੋਂ। ਸਾਧੂ ਜੀ ਨੇ ਪਾ ਲਿਆ ਆਪਣੇ ਅੰਦਰੋਂ, ਸਾਧੂ ਖੋਜ ਲਿਆ, ਸਾਧੂ ਹੀ ਮਾਇਆ ਤੋਂ ਛੁਟਕਾਰਾ ਕਰਾ ਸਕਦਾ। ਉਹਨੇ ਆਪ ਛੁਟਕਾਰਾ ਕਿਵੇਂ ਕੀਤਾ? ਜਿਵੇਂ ਉਹਦਾ ਹੋਇਆ ਹੋਇਆ ਉਵੇਂ ਤੁਸੀਂ ਕਰ ਲਓ। ਉਹ ਜਿਹਾ ਸੁਭਾਅ, ਸਾਧੂ ਵਰਗਾ ਸੁਭਾਅ ਜਦ ਹੋ ਜੂ ਆਦਮੀ ਦਾ। ਪਹਿਲੇ ਸੁਭਾਅ ਜਾਨਵਰਾਂ ਵਾਲੇ ਨੇ ਸਾਰੇ, ਦਰਖਤਾਂ ਵਾਲੇ, ਜਾਨਵਰਾਂ ਵਾਲੇ ਸੁਭਾਅ ਕਰਕੇ ਹੈ। ਜਦੋਂ ਸਾਧੂ ਵਾਲਾ ਸੁਭਾਅ ਹੋ ਗਿਆ, ਮਾਇਆ ਤੋਂ ਛੁੱਟ ਜੂਗਾ।